ਅਸੀਂ ਸਾਰੀ ਮਾਰਕੀਟ ਖੋਜ ਕਰ ਲਈ ਹੈ, ਪਰ ਇਹ ਚੀਜ਼ ਅਸਲ ਵਿੱਚ ਕੌਣ ਖਰੀਦੇਗਾ?
ਮੈਂ ਸੋਚਿਆ ਕਿ ਹਰ ਕੋਈ, ਮੇਰਾ ਮਤਲਬ ਹੈ, ਇਹ ਲੋਕਾਂ ਦੀ ਮਦਦ ਕਰਦਾ ਹੈ, ਹੈ ਨਾ?
ਕਈ ਵਾਰ ਸਾਨੂੰ ਕੋਈ ਨਵਾਂ ਵਿਚਾਰ ਆਉਂਦਾ ਹੈ, ਪਰ ਇਹ ਨਹੀਂ ਸਮਝ ਆਉਂਦੀ ਕਿ ਉਹ ਅਸਲ ਵਿੱਚ ਕਿਸ ਲਈ ਹੈ। ਗੱਲ ਇਹ ਹੈ ਕਿ ਜਿੰਨਾ ਸਾਫ਼ ਤਰੀਕੇ ਨਾਲ ਤੁਸੀਂ ਆਪਣੇ ਗਾਹਕ ਨੂੰ ਪਰਿਭਾਸ਼ਿਤ ਕਰਦੇ ਹੋ, ਤੁਹਾਡਾ ਬਿਜ਼ਨਸ ਓਨਾ ਹੀ ਮਜ਼ਬੂਤ ਬਣਦਾ ਹੈ। ਅੱਜ ਅਸੀਂ ਇਹ ਪਤਾ ਕਰਾਂਗੇ ਕਿ ਤੁਹਾਡਾ ਟਾਰਗੇਟ ਗਾਹਕ ਕੌਣ ਹੈ। ਸਿਰਫ ਉਹ ਕੌਣ ਹਨ ਇਹੀ ਨਹੀਂ, ਬਲਕਿ ਉਹਨਾਂ ਦੀਆਂ ਲੋੜਾਂ ਕੀ ਹਨ। ਤੁਸੀਂ ਅਭਿਆਸ ਕਰੋਗੇ ਆਲੋਚਨਾਤਮਕ ਸੋਚ ਦਾ, ਪੈਟਰਨਾਂ ਨੂੰ ਪਛਾਣ ਕੇ ਅਤੇ ਸਮਾਰਟ ਸਵਾਲ ਪੁੱਛ ਕੇ, ਸਹਿਯੋਗ ਦਾ, ਆਪਣੀ ਟੀਮ ਨਾਲ ਫੀਡਬੈਕ ਦਾ ਵਿਸ਼ਲੇਸ਼ਣ ਕਰਕੇ। ਇੱਕ ਆਮ ਜਿਹੀ ਗਲਤੀ, ਇਹ ਸੋਚਣਾ ਕਿ ਹਰ ਕੋਈ ਤੁਹਾਡਾ ਗਾਹਕ ਹੈ। ਸਾਰਿਆਂ ਲਈ ਹੱਲ ਅਕਸਰ ਕਿਸੇ ਲਈ ਵੀ ਕੰਮ ਨਹੀਂ ਕਰਦਾ। ਤਾਂ ਇੱਕ ਟਾਰਗੇਟ ਗਾਹਕ ਕੀ ਹੁੰਦਾ ਹੈ? ਇਹ ਉਹਨਾਂ ਲੋਕਾਂ ਦਾ ਸਮੂਹ ਹੈ ਜਿਨ੍ਹਾਂ ਨੂੰ ਤੁਹਾਡੇ ਉਤਪਾਦ ਤੋਂ ਲਾਭ ਹੋਣ ਅਤੇ ਖਰੀਦਣ ਦੀ ਸਭ ਤੋਂ ਵੱਧ ਸੰਭਾਵਨਾ ਹੁੰਦੀ ਹੈ। ਇਸ ਨੂੰ ਇੱਕ ਧਨੁਸ਼ ਨੂੰ ਨਿਸ਼ਾਨੇ ਬਣਾਉਣ ਵਾਂਗ ਸੋਚੋ। ਬਿਨਾਂ ਨਿਸ਼ਾਨੇ ਦੇ ਤੁਸੀਂ ਕਿੱਥੇ ਗੋਲੀ ਮਾਰੋਗੇ? ਇਹ ਕਿਉਂ ਮਾਇਨੇ ਰੱਖਦਾ ਹੈ? ਤੁਸੀਂ ਸਹੀ ਲੋਕਾਂ ਲਈ ਸਹੀ ਹੱਲ ਬਣਾਉਂਦੇ ਹੋ। ਤੁਸੀਂ ਅਨੁਮਾਨ ਲਗਾਉਣ ਵਿੱਚ ਘੱਟ ਸਮਾਂ ਬਰਬਾਦ ਕਰਦੇ ਹੋ। ਤੁਸੀਂ ਵੱਧ ਵੇਚਦੇ ਹੋ ਕਿਉਂਕਿ ਤੁਹਾਡਾ ਹੱਲ ਅਸਲ ਜ਼ਰੂਰਤਾਂ ਨੂੰ ਪੂਰਾ ਕਰਦਾ ਹੈ। ਅਨਾ ਅਤੇ ਉਸ ਦੀ ਟੀਮ ਨੂੰ ਮਿਲੋ। ਉਹਨਾਂ ਨੇ ਨਿੰਬੂ ਦੇ ਛਿਲਕਿਆਂ, ਗੁੜ ਅਤੇ ਪਾਣੀ ਦੀ ਵਰਤੋਂ ਕਰਕੇ ਇੱਕ ਰਸਾਇਣ ਮੁਕਤ ਘਰੇਲੂ ਕਲੀਨਰ ਬਣਾਇਆ। ਸਸਤਾ, ਸੁਰੱਖਿਅਤ, ਵਾਤਾਵਰਣ ਅਨੁਕੂਲ। ਪਰ ਇਸ ਦੀ ਸਭ ਤੋਂ ਵੱਧ ਲੋੜ ਕਿਸ ਨੂੰ ਹੈ? ਉਹਨਾਂ ਨੇ ਚਾਰ ਸਵਾਲਾਂ ਦੇ ਜਵਾਬ ਦਿੱਤੇ।
ਲੋਕ, ਇਹ ਕਿਹੜੀ ਸਮੱਸਿਆ ਦਾ ਹੱਲ ਕਰਦਾ ਹੈ? ਗਾਹਕ, ਇਸ ਨੂੰ ਕੌਣ ਖਰੀਦੇਗਾ? ਸਥਾਨ, ਉਹਨਾਂ ਨੂੰ ਇਹ ਕਿੱਥੇ ਵੇਚਣਾ ਚਾਹੀਦਾ ਹੈ? ਕੀਮਤ, ਇਸ ਨੂੰ ਨਿਰਪੱਖਤਾ ਨਾਲ ਕਿਵੇਂ ਸੈੱਟ ਕਰਨਾ ਹੈ? ਉਹਨਾਂ ਨੇ ਪਾਇਆ ਕਿ ਛੋਟੇ ਬੱਚਿਆਂ ਵਾਲੇ ਮਾਪੇ ਗੈਰ ਜ਼ਹਿਰੀਲੇ ਕਲੀਨਰ ਚਾਹੁੰਦੇ ਹਨ। ਘਰੇਲੂ ਔਰਤਾਂ ਖਰੀਦਦਾਰ ਹੁੰਦੀਆਂ ਹਨ। ਸਭ ਤੋਂ ਵਧੀਆ ਥਾਵਾਂ: ਮਾਲ, ਪ੍ਰਦਰਸ਼ਨੀਆਂ ਜਾਂ ਆਨਲਾਈਨ। ਕੀਮਤ ਲਈ ਵਿਮ ਜਾਂ ਹਾਰਪਿਕ ਵਰਗੇ ਨਿਯਮਤ ਅਤੇ ਬਾਇਓ ਕਲੀਨਰ ਨਾਲ ਤੁਲਨਾ ਕਰੋ।
ਪ੍ਰੋ ਟਿਪ: ਸਭ ਤੋਂ ਵਧੀਆ ਖੋਜ ਆਪਣੇ ਗਾਹਕਾਂ ਨੂੰ ਸਿੱਧੇ ਪੁੱਛਣਾ ਹੈ। ਸਵਾਲ 1। ਕਲਪਨਾ ਕਰੋ ਕਿ ਤੁਹਾਡਾ ਉਤਪਾਦ ਪੌਦੇ ਆਧਾਰਿਤ ਸਾਬਣ ਹੈ। ਪਹਿਲਾ ਸਮੂਹ ਕਿਹੜਾ ਹੈ ਜਿਸ ਨੂੰ ਤੁਸੀਂ ਇਹ ਵੇਚਣ ਬਾਰੇ ਸੋਚੋਗੇ? ਮਾਪੇ ਅਤੇ ਘਰੇਲੂ ਔਰਤਾਂ, ਮਕੈਨਿਕ, ਇੰਸਟਾਗ੍ਰਾਮ ਤੇ ਬੇਤਰਤੀਬ ਲੋਕ। ਸਵਾਲ 2। ਜੇਕਰ ਤੁਸੀਂ ਕਸਟਮ ਆਰਟ ਵਾਲੇ ਫੋਨ ਕੇਸ ਬਣਾ ਰਹੇ ਹੋ, ਤਾਂ ਵੇਚਣ ਲਈ ਕਿਹੜੀ ਸਮਾਰਟ ਜਗ੍ਹਾ ਹੈ? ਇੰਸਟਾ ਅਤੇ ਆਨਲਾਈਨ ਬਾਜ਼ਾਰ, ਕਿਤਾਬਾਂ ਦੀਆਂ ਦੁਕਾਨਾਂ, ਫਾਰਮੇਸੀਆਂ। ਸਵਾਲ 3। ਤੁਸੀਂ ਰੀਸਾਈਕਲ ਕੀਤੇ ਪੇਪਰ ਜਰਨਲ ਬਣਾ ਰਹੇ ਹੋ। ਤੁਹਾਡੀ ਟੀਮ ਕੀਮਤ ਤੇ ਅਸਹਿਮਤ ਹੈ। ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਸਭ ਤੋਂ ਸਸਤੀ ਕੀਮਤ ਚੁਣੋ, ਵੋਟ ਪਾਓ, ਹੋਰ ਸਮਾਨ ਜਰਨਲਾਂ ਦੀ ਤੁਲਨਾ ਕਰੋ ਅਤੇ ਗਾਹਕਾਂ ਦੀ ਇੱਛਾ ਦੀ ਜਾਂਚ ਕਰੋ।
ਸ਼ਾਨਦਾਰ! ਇਹਨਾਂ ਸਵਾਲਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰਨ ਨਾਲ ਤੁਹਾਡੇ ਆਲੋਚਨਾਤਮਕ ਸੋਚ ਦੇ ਹੁਨਰਾਂ ਨੂੰ ਤੇਜ਼ ਕੀਤਾ ਗਿਆ ਹੈ। ਹੁਣ ਆਪਣੀਆਂ ਟੀਮਾਂ ਵਿੱਚ ਇਸ ਗੱਲ 'ਤੇ ਵਿਚਾਰ ਕਰੋ ਕਿ ਤੁਹਾਡਾ ਵਿਚਾਰ ਕਿਹੜੀ ਸਮੱਸਿਆ ਦਾ ਹੱਲ ਕਰਦਾ ਹੈ। ਸੰਭਾਵਿਤ ਗਾਹਕਾਂ ਦੀ ਸੂਚੀ ਬਣਾਓ। ਫੈਸਲਾ ਕਰੋ ਕਿ ਕਿੱਥੇ ਅਤੇ ਕਿੰਨਾ ਵੇਚਣਾ ਹੈ। ਇਹ ਪੁੱਛੋ, ਅਸਲ ਵਿੱਚ ਇਸ ਦੀ ਲੋੜ ਕਿਸ ਨੂੰ ਹੈ? ਕੀ ਅਸੀਂ ਇਸ ਨੂੰ ਖੁਦ ਖਰੀਦਾਂਗੇ? ਆਪਣੀ ਵਰਕਬੁੱਕ ਦੇ ਟੇਬਲ 6.1 ਪਾਠ ਨੰਬਰ 6 ਖੋਲ੍ਹੋ। ਇਸ ਨੂੰ ਭਰਨ ਦੀ ਕੋਸ਼ਿਸ਼ ਕਰੋ। ਭਾਵੇਂ ਤੁਹਾਨੂੰ ਸਾਰੇ ਜਵਾਬ ਨਹੀਂ ਪਤਾ, ਬਸ ਇਸ ਬਾਰੇ ਸੋਚੋ। ਬਹੁਤ ਵਧੀਆ ਕੰਮ ਕੀਤਾ। ਤੁਸੀਂ ਮਾਰਕੀਟ ਖੋਜ ਤੋਂ ਆਪਣੇ ਟਾਰਗੇਟ ਗਾਹਕ ਦੀ ਪਛਾਣ ਕਰਨ ਵੱਲ ਵਧ ਗਏ ਹੋ। ਅੱਗੇ ਅਸੀਂ ਅੰਤਿਮ P ਦੀ ਡੂੰਘਾਈ ਵਿੱਚ ਜਾਵਾਂਗੇ, ਪਰ ਪਹਿਲਾਂ ਉਹ ਟੇਬਲ ਨੂੰ ਪੂਰਾ ਕਰਕੇ ਆਪਣੇ ਵਿਚਾਰ ਵਿੱਚ ਸੁਧਾਰ ਕਰੋ।